ਅੱਜ ਵਾਲੇ ਸਾਈਕਲ ਬਲੌਗ ਦੀ ਸਾਡੀ ਮੰਜ਼ਿਲ ਹੈਗੀ ਆ ਪਿੰਡ ਲੋਪੋ। ਲੋਪੋ ਦੇਖਣੀ ਆ ਜੀ ਅਸੀਂ ਗੰਗਾ ਜੀ, ਜਿਹੜੇ ਬਣਾਏ ਆ ਗਹਿਣੇ ਸ਼ਾਹ ਬਾਬਾ ਜੀ ਨੇ ਪਿੰਡ ਲੋਪੋ ਵਿੱਚ। ਮੈਂ ਤਾਂ ਆਪਦੇ ਸਾਥੀਆਂ ਨਾਲ ਪਹਿਲਾਂ ਵੀ ਚਲੇ ਗਿਆ ਸੀ, ਪਰ ਜੋਸ਼ੀ ਸਾਹਿਬ ਨੂੰ ਅੱਜ ਦਰਸ਼ਨ ਮੇਲਾ ਕਰਾ ਕੇ ਲਿਆਉਂਦੇ ਆ। ਹੁਣ ਅਸੀਂ ਚੱਕਰ ਪਿੰਡ 'ਚ ਦੀ ਲੰਘ ਰਹੇ ਹਾਂ, ਜਿਹੜਾ ਸਾਫ ਸੁਥਰਾ, ਚੌੜੀਆਂ ਸੜਕਾਂ, ਚੌੜੀਆਂ ਗਲੀਆਂ, ਸਾਫ ਗਲੀਆਂ, sewerage system up to date. ਉਸ ਪਿੰਡ ਵਿੱਚ ਦੀ ਲੰਘ ਰਹੇ ਹਾਂ। ਲੁਧਿਆਣੇ ਜ਼ਿਲ੍ਹੇ ਦਾ ਵੱਡਾ ਪਿੰਡ ਆ ਚੱਕਰ, ਅਤੇ ਅਠੂਰ ਸਾਡੇ ਅਠੂਰ ਪਿੰਡ ਦਾ ਗੁਆਂਢੀ ਪਿੰਡ ਆ। ਉਤਲੀ ਫਿਰਨੀ ਹੈ ਜੀ ਇਹ, ਵੱਡੀ ਚੌੜੀ ਸੜਕ ਬਣਾਈ ਹੋਈ ਆ, ਸੱਥਾਂ ਸ਼ਿੰਗਾਰੀਆਂ ਪਈਆਂ, ਸੱਥਾਂ ਦੇ ਵਿੱਚ ਬਾਬੇ ਸ਼ਿੰਗਾਰ ਦੇ ਰੂਪ 'ਚ ਬੈਠੇ ਨੇ, ਤਾਸ਼ਾਂ ਖੇਡਦੇ ਆ, ਗੱਲਾਂ ਮਾਰਦੇ ਆ। ਅਸੀਂ ਵੀ ਦੋਨੇ ਜਾਣੇ ਗੱਪਾਂ ਸ਼ੱਪਾਂ ਮਾਰਦੇ ਅਤੇ ਆਪਦੇ ਸਫ਼ਰ ਦੀ ਮੰਜ਼ਿਲ ਦੇ ਨੇੜੇ ਪਹੁੰਚ ਰਹੇ ਹਾਂ। ਚੱਕਰ ਦੇ ਗੁਰੂ ਘਰ ਦੇ ਦਰਸ਼ਨ ਕਰੋ ਜੀ, ਬੜੀ ਸ਼ਾਨਦਾਰ ਬਿਲਡਿੰਗ ਆ ਅਤੇ ਕਾਫੀ ਖੁੱਲ੍ਹੀ ਜਗ੍ਹਾ 'ਚ ਬਣਿਆ ਹੋਇਆ ਗੁਰੂ ਘਰ ਆ। ਇਹ ਸਾਹਮਣੇ ਮੱਲੇ ਨੂੰ ਰੋਡ ਚਲਿਆ ਜਾਂਦਾ ਅਤੇ ਖੱਬੇ ਪਾਸੇ ਅਸੀਂ ਮੁੜਨਾ ਲੋਪੋ, ਅਤੇ ਇੱਥੇ ਵੀ ਬਾਈ ਕੁਝ ਬੈਠੇ ਨੇ, ਦਰਖਤਾਂ ਦੀ ਛਾਵੇਂ ਗੱਲਾਂ ਕਰ ਰਹੇ ਨੇ। ਆਓ ਫਿਰ ਕਰਦੇ ਹਾਂ ਦਰਸ਼ਨ ਗੰਗਾ ਜੀ ਦੇ। ਇਹ ਹੈ ਜੀ ਚਾਰ ਚੁਫੇਰੇ ਪਾਣੀ ਦੇ ਵਿਚਾਲੇ ਬਣਾਈ ਹੋਈ ਝੌਂਪੜੀ ਨੁਮਾ ਜਗ੍ਹਾ, ਜਿਹਦੇ ਵਿੱਚ ਇਹ ਬੁੱਤ ਸੁਸ਼ੋਭਿਤ ਕੀਤੇ ਗਏ ਨੇ। ਬੜੀ ਮਨਮੋਹਕ ਅਤੇ ਰਮਣੀਕ ਜਗ੍ਹਾ ਬਣਦੀ ਹੈ ਇਹ, ਦੇਖਣ ਯੋਗ ਆ। ਅਤੇ ਬੇਨਤੀ ਆ ਵੀ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਓ ਜੀ। ਬੋਟਿੰਗ ਹੁੰਦੀ ਆ ਸ਼ਾਮ ਨੂੰ, ਬੜੀ ਚਹਿਲ ਪਹਿਲ ਹੁੰਦੀ ਆ। ਪਿੰਡ ਦੇ ਲੋਕ, ਆਸ-ਪਾਸ ਦੇ ਲੋਕ ਸੈਰ ਵਜੋਂ ਇਸ ਥਾਂ ਨੂੰ ਤਰਜੀਹ ਦਿੰਦੇ ਨੇ। ਵਿੱਚ ਗੁਰੂ ਘਰ ਅਤੇ ਮਸੀਤ ਵੀ ਹੈਗੀ ਹੈ, ਮਸਜਿਦ। ਦੇਖੋ ਪਾਣੀ ਦੇ ਵਿੱਚ ਬਣਾਇਆ ਹੋਇਆ। ਹੋਰ ਗੱਲ ਆ ਵੀ ਪਿੰਡ ਦੇ ਵਿੱਚ ਇੰਨੀ ਜਗ੍ਹਾ ਖਾਲੀ, ਕਮਾਲ ਦੀ ਗੱਲ ਇਹ ਆ।
ਵਾਹ ਜੀ ਵਾਹ, ਹੋਈ ਪਈ ਹੈ ਨਾ ਕਮਾਲ ਹੀ ਕਮਾਲ। ਤੇ ਸੋਹਣੀ ਤੇ ਸ਼ਾਨਦਾਰ ਜਗ੍ਹਾ। ਚਾਰ ਚੁਫੇਰੇ ਪਾਣੀ ਤੇ ਵਿਚਾਲੇ ਮੂਰਤੀਆਂ ਲਈ ਜਗ੍ਹਾ ਬਣਾਈ ਹੋਈ ਆ। ਤੁਸੀਂ ਵੀ ਇਸ ਦੇ ਦਰਸ਼ਨ ਕਰੋ ਜੀ ਤੇ ਬੱਚਿਆਂ ਨੂੰ ਵੀ ਲੈ ਕੇ ਆਇਓ ਛੁੱਟੀਆਂ 'ਚ, ਦੇਖਣ ਯੋਗ ਜਗ੍ਹਾ। ਇਸ ਜਗ੍ਹਾ ਨੂੰ ਕਿਹਨੇ ਕਿਹਨੇ ਪਹਿਲਾਂ ਦੇਖਿਆ, ਉਹ ਵੀ ਜ਼ਰੂਰ ਦੱਸਿਓ ਤੇ ਸਾਡਾ ਇਹ ਯਤਨ ਕਿਵੇਂ ਦਾ ਲੱਗਿਆ, ਉਹਦੇ ਬਾਰੇ ਵੀ ਚਾਰ ਕੁ ਲਾਈਨਾਂ ਜ਼ਰੂਰ ਲਿਖ ਦਿਓ ਜੀ। ਕਮੈਂਟ ਵਜੋਂ ਸ਼ਾਬਾਸ਼ ਮਿਲ ਜੇ ਤਾਂ ਐਂ ਲੱਗਦਾ ਵੀ ਸਹੀ ਕੰਮ ਕੀਤਾ। ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਿਖ ਰਹੀ ਹੈ। ਵਿੱਚ ਬੋਟਿੰਗ ਵੀ ਹੁੰਦੀ ਹੈ ਤੇ ਕਿਸ਼ਤੀਆਂ ਵੀ ਖੜ੍ਹੀਆਂ ਸੀਗੀਆਂ ਜਦੋਂ ਅਸੀਂ ਗਏ ਸੀਗੇ। ਤੇ ਬੜੀ ਸ਼ਾਨਦਾਰ ਜਗ੍ਹਾ ਬਣੀ ਹੋਈ ਆ, ਸੋਹਣਾ ਵਿਊ ਆਉਂਦਾ। ਇੰਟਰਲੋਕ ਲੱਗੀ ਆ। ਮੁੜਨ ਦਾ ਵੇਲਾ ਹੋ ਗਿਆ ਸੀ, ਮੂਹਰਲੀ ਹਵਾ ਸੀ, ਬੜਾ ਜ਼ੋਰ ਲੱਗਦਾ ਸੀ, ਪਰ ਗੱਲਾਂ ਬਾਤਾਂ ਕਰਦੇ ਮੈਂ ਤੇ ਜੋਸ਼ੀ ਸਾਹਿਬ ਹੌਲੀ ਹੌਲੀ ਪਿੰਡ ਵੱਲ ਨੂੰ ਵਧਦੇ ਹੋਏ ਆ। ਤੇ ਇਕੱਲਾ ਇਕੱਲਾ ਹੀ ਹੁੰਦਾ, ਦੋ ਦੋ ਹੀ, ਦੋ 11 ਬਣ ਜਾਂਦੇ ਆ। ਗੱਲਾਂ ਬਾਤਾਂ ਕਰਦਿਆਂ ਨੂੰ ਬਾਟ ਦਾ ਪਤਾ ਨਹੀਂ ਲੱਗਦਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।